ਤੇ ਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਆ। ਗੁਰਦੁਆਰਾ ਸਾਹਿਬ 'ਚ ਵੀ ਲੰਗਰ ਦੀ ਪੂਰੀ ਸਹੂਲਤ ਆ, 24 ਘੰਟੇ ਲੰਗਰ ਚੱਲਦਾ।
बाकी जो संगत आते हैं वो भी आपकी हेल्प रास्ते भर में करेंगे, कोई दिक्कत नहीं होती है। जैसा दिखाया जाता है न्यूज़ में वो कुछ अलग ही होता है।
ਚਲੋ ਵਧੀਆ, ਫਸਟ ਟਾਈਮ ਹੀ ਆਇਆ ਮੈਂ। ਨਾਲ ਦੇ ਮੁੰਡੇ ਨੇ ਮੇਰੇ, ਬਾਕੀ ਪਿੱਛੇ ਨੇ, ਕੁਛ ਅੱਗੇ ਨੇਗੇ।
ਦੇ ਤਪਸਥਾਨ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਖੋਜ ਕੀਤੀ। ਆ ਜੀ ਸਾਰਾ ਬਾਹਰਲਾ ਏਰੀਆ ਜਿਹੜਾ ਬਾਜ਼ਾਰ ਆ, ਹੋਟਲ ਬਣੇ ਹੋਏ ਨੇ ਖਾਣ ਪੀਣ ਨੂੰ। ਇੱਥੇ ਤੁਹਾਨੂੰ ਸਾਰਾ ਹੋਟਲ ਦੇ ਵਿੱਚ ਹੀ ਮਿਲ ਜੂਗਾ। ਚਾਹ ਵਗੈਰਾ, ਤੁਸੀਂ ਚਾਈਨੀਜ਼, ਪੰਜਾਬੀ ਕੁਝ ਵੀ ਖਾਣਾ, ਇੱਥੇ ਪੂਰੀ ਸਹੂਲਤ ਹੈ। ਤੇ ਆ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੈ। ਗੁਰਦੁਆਰਾ ਸਾਹਿਬ 'ਚ ਵੀ ਲੰਗਰ ਦੀ ਪੂਰੀ ਸਹੂਲਤ ਹੈ, 24 ਘੰਟੇ ਲੰਗਰ ਚੱਲਦਾ। ਤੇ ਜਿੱਦਾਂ ਵੀ ਤੁਹਾਡਾ ਮਨ ਕਰੇ ਤੁਸੀਂ ਉਸ ਹਿਸਾਬ ਨਾਲ ਆਪਣਾ ਛਕ ਸਕਦੇ ਹੋ। ਸੰਗਤ ਜੀ, 2 ਦਿਨ ਅਸੀਂ ਰਾਤ ਨੂੰ ਆਏ, ਉੱਪਰੋਂ ਵੀ ਨੀਚੋਂ ਵੀ, ਤੇ ਦਰਬਾਰ ਸਾਹਿਬ ਦੇ ਦਰਸ਼ਨ ਸਾਨੂੰ ਹੋਏ ਨਹੀਂ ਸੀ। ਅੱਜ ਅਸੀਂ ਦਰਸ਼ਨ ਕੀਤੇ ਸਵੇਰੇ, ਤੇ ਤੁਸੀਂ ਵੀ ਕਰੋ ਦਰਸ਼ਨ ਗੋਬਿੰਦ ਧਾਮ। ਵਾਹਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ ਸੰਗਤ ਜੀ, ਵਾਹਿਗੁਰੂ ਜੀ ਕੀ ਫਤਿਹ। ਤੋ ਪ੍ਰਮਾਤਮਾ ਨੇ ਮਿਹਰ ਕੀਤੀ ਜੀ, ਕੱਲ ਯਾਤਰਾ ਬਹੁਤ ਵਧੀਆ ਰਹੀ, ਬਹੁਤ ਵਧੀਆ ਯਾਤਰਾ ਰਹੀ ਕੱਲ ਸਾਡੀ। ਖੁੱਲੇ ਦਰਸ਼ਨ ਦਿਦਾਰੇ ਦਿੱਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ। ਤੇ ਹੁਣ ਅਸੀਂ ਗੋਬਿੰਦ ਧਾਮ ਤੋਂ ਨੀਚੇ ਗੋਬਿੰਦ ਘਾਟ ਦੀ ਯਾਤਰਾ ਸ਼ੁਰੂ ਕਰ ਰਹੇ ਹਾਂ ਜੀ। ਵਲੌਗ ਪਿਛਲੇ 'ਚ ਤੁਸੀਂ ਸਾਰਾ ਕੁਝ ਦੇਖਿਆ ਹੋਇਆ, ਪਰ ਕੁਝ ਚੀਜ਼ਾਂ ਜੋ ਰਹਿ ਗਈਆਂ, ਛੋਟਾ ਵਲੌਗ ਹੋਏਗਾ, ਪਲੀਜ਼ ਵੀਡੀਓ ਪੂਰੀ ਦੇਖਣਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੁਹਾਡੇ ਤੇ ਵੀ ਕਿਰਪਾ ਕਰਨਗੇ। ਅਗਲੇ ਸਾਲ ਜਾਂ ਉਸ ਤੋਂ ਅਗਲੇ ਸਾਲ ਤੁਸੀਂ ਵੀ ਜ਼ਰੂਰ ਆਉਂਗੇ ਯਾਤਰਾ ਤੇ। ਇਹ ਗੁਰਦੁਆਰਾ ਸਾਹਿਬ ਗੋਬਿੰਦ ਧਾਮ। ਤੇ ਇੱਕ ਤੁਹਾਨੂੰ ਜ਼ਰੂਰੀ ਚੀਜ਼ ਦਿਖਾਉਣੀ ਸੀ, ਬਾਬਾ ਜੀ, ਜਿਨ੍ਹਾਂ ਬਾਬਾ ਜੀ ਨੇ, ਬਾਬਾ ਮੋਦਨ ਸਿੰਘ ਜੀ, ਜਿਨ੍ਹਾਂ ਨੇ ਹੇਮਕੁੰਟ ਸਾਹਿਬ ਜੀ ਦੀ ਗੁਰਬਾਣੀ ਦੇ ਅੱਖਰਾਂ ਦੇ ਦੇਖ ਕੇ ਜਿਨ੍ਹਾਂ ਨੇ ਹੇਮਕੁੰਟ ਸਾਹਿਬ ਜੀ ਦੀ ਖੋਜ ਕੀਤੀ, ਇੱਥੇ ਰਿਹਾ ਕਰਦੇ ਸਨ, ਸੇਵਾ ਕਰਕੇ ਆਪਣੀ ਪੂਰੀ ਉੱਪਰੋਂ ਆ ਕੇ ਜੇ ਨਾ ਲੱਭਣਾ, ਸਪਤ ਸਿੰਘ ਦੇ ਵਾਕਾਂ ਦੀ ਪਾਲਣਾ ਕਰਦੇ ਹੋਏ ਅਗਰ ਨਾ ਲੱਭਣਾ ਤਾਂ ਉਹਨਾਂ ਨੇ ਨੀਚੇ ਆ ਜਾਣਾ ਤੇ ਇੱਥੇ ਰਹਿਣਾ। ਆਹ ਤੁਸੀਂ ਦੇਖ ਸਕਦੇ ਹੋ, ਬੋਰਡ ਵੀ ਲੱਗਿਆ ਹੋਇਆ। ਸਾਧ ਸੰਗਤ ਜੀ, ਇਹ ਦਰਖਤ ਉਹ ਦਰਖਤ ਹੈ ਜਿਸ ਵਿੱਚ ਬਾਬਾ ਮੋਦਨ ਸਿੰਘ ਜੀ ਦੀ ਰਿਹਾਇਸ਼ ਸੀ, ਜਿਨ੍ਹਾਂ ਨੇ ਦੁਸ਼ਟ ਦਮਨ ਗੁਰੂ ਗੋਬਿੰਦ ਸਿੰਘ ਜੀ ਦੇ ਤਪਸਥਾਨ ਸ੍ਰੀ ਹੇਮਕੁੰਟ ਸਾਹਿਬ ਜੀ ਦੀ ਖੋਜ ਕੀਤੀ। ਸੋ ਇਹ ਪੂਜਣਯੋਗ ਦਰਖਤ ਹੈ ਜੀ, ਜ਼ਰੂਰ ਮੱਥਾ ਟੇਕ ਕੇ ਜਾਇਓ ਜਦੋਂ ਵੀ ਆਓ। ਤੇ ਹੁਣ ਅਸੀਂ ਨੀਚੇ ਨੂੰ ਚਾਲੇ ਪਾਉਨੇ ਆ। ਵਾਹਿਗੁਰੂ ਸਭ ਤੇ ਮਿਹਰ ਕਰੇ ਤੇ ਮਿਲਦੇ ਆ ਰਸਤੇ 'ਚ। ਸੰਗਤ ਜੀ, ਇੱਕ ਤੁਹਾਨੂੰ ਖਾਸ ਬੰਦੇ ਨਾਲ ਅੱਜ ਮਿਲਾਉਂਦੇ ਆ। ਇਹ ਵੀਰਾ ਉੱਤਰਾਖੰਡ ਤੋਂ। ਸਾਰੀ ਜਾਣਕਾਰੀ ਆਪਾਂ ਨੂੰ ਜਿੰਨੀ ਵੀ ਅਸੀਂ ਮਤਲਬ ਇਹਨਾਂ ਦੇ ਵਲੌਗ ਦੇਖ ਕੇ ਆਉਨੇ ਆ ਪਹਿਲਾਂ ਇੱਥੇ, ਹੇਮਕੁੰਟ ਸਾਹਿਬ ਜਿੰਨੀ ਵਾਰੀ ਆਏ ਆ ਤੇ ਬਹੁਤ ਸਾਨੂੰ ਫਾਇਦਾ ਹੁੰਦਾ ਜਾਣਕਾਰੀ ਇਹਨਾਂ ਦੀ ਤਾਂ। Gaurav ਜੀ, ਕੁਛ ਸੰਗਤ ਨੂੰ ਕਹਿਣਾ ਚਾਹੋਗੇ?
बस यही कहना चाहूँगा, आप यात्रा में आए, गुरु घर पे आए और बिल्कुल श्रद्धा भाव से आए, कोई ऐसी जल्दबाजी ना करे, टाइम लेके आओ, अच्छे दर्शन होंगे। सभी हेल्पफुल है यहाँ पे, लोकल लोग भी और बाकी जो संगत आते हैं वो भी आपकी हेल्प रास्ते भर में करेंगे, कोई दिक्कत नहीं होती है। जैसा दिखाया जाता है न्यूज़ में वो कुछ अलग ही होता है, सिंपल सादा और बढ़िया रहता है। तो आप लोग ज़रूर आए, स्वागत है, हम आपके हेल्प करने के लिए बिल्कुल तैयार हैं। तो ज़रूर मिलेंगे आप सभी लोगों से।
Thank you ਭਈਆ, ਆਪਨੇ ਹੈਲਪ ਕੀ ਵੀ ਬਹੁਤ ਹਮਾਰੀ।
हाँ जी।
ਤੇ ਸੰਗਤ ਜੀ, ਤੁਸੀਂ ਇਹਨਾਂ ਦਾ ਚੈਨਲ ਵੀ ਸਬਸਕ੍ਰਾਈਬ ਕਰੋ, Uttarakhandwala explorer, ਜਰੂਰ ਧਿਆਨ ਰੱਖਿਓ, ਕਰ ਦਿਓ ਸਬਸਕ੍ਰਾਈਬ। ਹਾਂ, ਜਦੋਂ ਆਪਾਂ ਧਾਮ ਤੋਂ ਘਾਟ ਤੱਕ ਜਾਂਦੇ ਆ ਜੀ, ਰਾਸਤੇ 'ਚ ਤੁਹਾਨੂੰ ਲੋਕੇਸ਼ਨਾਂ ਬਹੁਤ ਸੋਹਣੀਆਂ ਮਿਲਣਗੀਆਂ। ਦੋਨੋਂ ਪਾਸੇ ਜੰਗਲ ਹੋਊਗਾ ਤੇ ਤੁਹਾਨੂੰ ਧੁੱਪ ਬਹੁਤ ਘੱਟ ਮਿਲੂਗੀ, ਜਿਹਦੇ ਨਾਲ ਬਹੁਤ ਸੌਖਾ ਰਹਿੰਦਾ ਟਰੈਕ ਕਰਨਾ। ਆਰਾਮ ਨਾਲ ਟਰੈਕ ਕਰੋ, ਲਗਾਤਾਰ ਸਪੀਡ ਰੱਖੋ, ਚਾਲ ਤੋੜੋ ਨਾ ਆਪਦੀ ਕਦੇ ਵੀ। ਇਦਾਂ ਦੇ ਮੌਸਮ 'ਚ, ਇਦਾਂ ਦੇ ਜੰਗਲ 'ਚ ਤਾਂ ਮੱਲੋ ਮੱਲੀ ਬੰਦੇ ਦਾ ਜੀ ਕਰਦਾ ਜਾਣ ਨੂੰ। ਆਹ ਰਾਸਤੇ ਸਾਨੂੰ ਇੱਕ ਵੀਰ ਜੀ ਮਿਲੇ ਆ, ਇਹਨਾਂ ਦਾ ਆਪਾਂ ਐਕਸਪੀਰੀਅੰਸ ਪੁੱਛਦੇ ਆ ਵੀ ਗੋਬਿੰਦ ਘਾਟ ਤੋਂ ਇਹ ਵਧੀਆ ਟਾਈਮ ਨਾਲ ਪਹੁੰਚ ਗਏ, 9:30 ਹੋਇਆ ਹਜੇ। ਤੇ ਵੀਰੇ, ਕਿੱਦਾਂ ਰਿਹਾ ਐਕਸਪੀਰੀਅੰਸ ਥੱਲੇ?
ਵਧੀਆ ਰਿਹਾ ਬਈ, ਥੋੜਾ ਟਫ ਤਾਂ ਹੈ, ਚਲੋ ਵਧੀਆ। ਫਸਟ ਟਾਈਮ ਹੀ ਆਇਆ ਮੈਂ। ਨਾਲ ਦੇ ਮੁੰਡੇ ਨੇ ਮੇਰੇ, ਬਾਕੀ ਪਿੱਛੇ ਨੇ, ਕੁਛ ਅੱਗੇ ਨੇਗੇ। ਊਂ ਪਰ ਵਧੀਆ, ਪਰ ਤਿਆਰੀ ਕਰੋ ਥੋੜਾ ਜਿਹਾ ਵੀ ਤੋਰਾ ਫੇਰਾ ਜਿਵੇਂ ਹੁਣ ਪਹਿਲਾਂ ਜਿਹੜਾ ਬੰਦਾ ਆਉਂਦਾ ਨਾ, ਉਹਨੂੰ ਕਰਨਾ ਜ਼ਰੂਰੀ ਹੈਗਾ।
ਸੋ ਇਹ ਸਲਾਹ ਵੀ ਆ ਬਾਈ ਦੀ ਤੇ ਐਕਸਪੀਰੀਅੰਸ ਵੀ ਦੱਸਿਆ ਵੀ ਤਿਆਰੀ ਕਰਕੇ ਆਓ ਥੋੜਾ ਜਿਹਾ ਤੇ ਜ਼ਿਆਦਾ ਬੰਦਾ ਸੌਖਾ ਰਹਿੰਦਾ ਥੋੜਾ ਜਿਹਾ। ਆਹ ਸੰਗਤ ਜੀ, ਇੱਕ ਮਧੂ ਮੱਖੀਆਂ ਦੇ ਛੱਤੇ ਇੱਥੇ ਕੁ ਆਉਂਦੇ ਆ। ਰਾਸਤੇ ਤੇ ਸੰਗਤ ਪਹੁੰਚ ਰਹੀ ਆ ਉੱਪਰ। ਤੇ ਆਹ ਤੁਸੀਂ ਜਦੋਂ ਵੀ ਆਓ ਦੇਖਿਓ, ਬਹੁਤ ਵੱਡੇ ਵੱਡੇ ਇੱਥੇ ਛੱਤੇ ਲੱਗਦੇ ਆ ਠੰਡਾਂ 'ਚ, ਯਾਤਰਾ ਵੇਲੇ ਹੀ ਲੱਗਦਾ ਤੇ ਬਾਅਦ 'ਚ ਇਹ ਚਲੇ ਜਾਂਦੇ ਆ। ਦੇਖੋ ਸੰਗਤ ਜੀ, ਕਈ ਲੋਕ ਆਪਣੇ ਬੱਚਿਆਂ ਨੂੰ ਲਿਆਉਣ ਤੋਂ ਡਰਦੇ ਆ ਜਾਂ ਬਜ਼ੁਰਗ ਆਉਣ ਤੋਂ ਡਰਦੇ ਆ। ਆਪਣੇ ਮੂਹਰੇ ਪੂਰੀ ਫੈਮਿਲੀ ਬੈਠੀ ਆ, ਇਹ 'ਚ ਸਾਰੀ ਏਜ ਦੇ ਹੀ ਪਰਸਨ ਤੁਹਾਨੂੰ ਦਿਖ ਜਾਣਗੇ। ਆਹ ਬੱਚਾ, ਬੇਟੇ ਏਜ ਕਿੰਨੀ ਆ ਤੁਹਾਡੀ? ਮਾਤਾ ਜੀ ਤੁਹਾਡੀ? 38। ਤੇ ਤੁਸੀਂ ਦੇਖ ਸਕਦੇ ਹੋ ਵੀ ਕੋਈ ਪ੍ਰੋਬਲਮ ਨਹੀਂ ਇੱਥੇ, ਵੱਧ ਤੋਂ ਵੱਧ ਆਓ ਯਾਤਰਾ ਤੇ। ਭਾਜੀ, ਕਿੱਦਾਂ ਰਿਹਾ ਐਕਸਪੀਰੀਅੰਸ ਤੁਹਾਡਾ ਹੁਣ ਤੱਕ ਦਾ ਥੱਲੇ?
ਵਧੀਆ ਵਧੀਆ ਚੱਲੇ ਭਾਜੀ, ਕੋਈ ਪ੍ਰੋਬਲਮ ਨਹੀਂ ਹੈ, ਚੰਗਾ ਹੈ।
ਹੈਲਪਫੁਲ ਨੇ ਲੋਕ, ਰਸਤਾ ਬਹੁਤ ਵਧੀਆ। ਵਧੀਆ ਜੀ, ਰਸਤਾ ਬਿਲਕੁਲ ਸਹੀ ਹੈ, ਆਉਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ ਆਉਣਾ ਚਾਹੀਦਾ।
ਚਲੋ।
ਬਾਬੇ ਦੇ ਦਰ ਤੇ ਬਿਲਕੁਲ ਆਉਣਾ ਚਾਹੀਦਾ।
ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਹਾਂਜੀ, ਤੁਹਾਨੂੰ ਪਤਾ ਹੀ ਹੈ ਰਸਤੇ ਤੋਂ ਜਦੋਂ ਵਾਪਸ ਆ ਰਹੇ ਸੀਗੇ, ਆ ਨੌਜਵਾਨ ਵੀਰ ਮਿਲੇ ਆਪਣੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਇਹਨਾਂ ਦਾ ਐਕਸਪੀਰੀਅੰਸ ਰਿਹਾ। ਕਿੱਥੋਂ ਆਏ ਹੋ ਵੀਰੇ ਤੁਸੀਂ?
ਆਪਾਂ ਯੂਪੀ ਆਪਣਾ।
ਯੂਪੀ ਤੋਂ ਆਏ ਨੇਗੇ ਵੀਰੇ ਹੋਣੀ ਆਪਣੇ। ਤੇ ਕਿਵੇਂ ਰਿਹਾ ਵੀਰੇ ਇੱਥੋਂ ਤੱਕ ਦਾ ਐਕਸਪੀਰੀਅੰਸ?
ਬਹੁਤ ਵਧੀਆ, ਵੈਰੀ ਨਾਈਸ। ਛੋਲੇ ਪਏ ਆ।
ਹਾਂ ਹਾਂ, ਠੀਕ ਹੈ। ਤੇ ਕੋਈ ਦਿੱਕਤ ਪਰੇਸ਼ਾਨੀ ਆਈ ਹੋਵੇ ਤੁਹਾਨੂੰ?
ਬਹੁਤ ਵਧੀਆ।
ਓਕੇ। ਤੇ ਹੋਰ ਜਿਹੜੇ ਨਵੇਂ ਮੁੰਡੇ ਨੇਗੇ ਜਾਂ ਕੋਈ ਹੋਰ ਡਰਦੇ ਆ ਇਹ ਚੀਜ਼ ਤੋਂ ਵੀ ਟਰੈਕ ਕਰਨਾ ਪਊਗਾ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜ਼ਰੂਰ ਆਉਣਾ ਚਾਹੀਦਾ।
ਓਕੇ।
ਜ਼ਰੂਰ ਜ਼ਰੂਰ ਆਉਣਾ ਚਾਹੀਦਾ, ਧਾਰਮਿਕ ਸਥਾਨ ਸਾਡੇ ਦਸਵੇਂ ਪਾਤਸ਼ਾਹ ਦਾ।
ਹਾਂਜੀ।
ਬਹੁਤ ਸੋਹਣੀ ਜਗ੍ਹਾ ਵਾ।
थोड़ा ही रह गया ये तो।
ਜ਼ਰੂਰ ਆਓ ਸਾਰੇ।
जिसके मन में है वो तो आएगा ही, वरना तो कोई नहीं आ रहा।
ਹਾਂ, ਠੀਕ ਹੈ ਵੀਰੇ। ਚਲੋ ਵਧੀਆ ਵੀਰੇ, ਉਹਨਾਂ ਨਾਲ ਮਿਲ ਕੇ ਬਹੁਤ ਵਧੀਆ ਲੱਗਿਆ। ਚਲੋ ਵੀਰੇ, ਤੁਹਾਡੀ ਯਾਤਰਾ ਸਫਲ ਹੋਵੇ। ਓਕੇ ਵੀਰੇ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਯਾਤਰਾ ਕਰਕੇ ਅਸੀਂ ਸਫਲ ਯਾਤਰਾ, ਪ੍ਰਮਾਤਮਾ ਦੇ ਚਰਨਾਂ 'ਚ ਨਤਮਸਤਕ ਹੋ ਕੇ ਗੋਬਿੰਦ ਘਾਟ ਤੋਂ ਅਸੀਂ ਚੱਲਣ ਲੱਗੇ ਹਾਂ, ਚਾਲੇ ਪਾਉਣ ਲੱਗੇ ਹਾਂ ਜੀ। ਦੇਖਦੇ ਹਾਂ ਅੱਜ ਜੇ ਹੋ ਸਕਿਆ ਤਾਂ ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਸ਼੍ਰੀਨਗਰ ਰੁਕਦੇ ਹਾਂ, ਜੇ ਟਾਈਮ ਹੋਇਆ ਤਾਂ ਰਿਸ਼ੀਨਗਰ ਜਾਵਾਂਗੇ। ਤੁਸੀਂ ਦਰਸ਼ਨ ਕਰੋ ਜਾਂਦੀ ਵਾਰ ਦੇ। ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ, ਬਹੁਤ ਸੋਹਣੀ ਯਾਤਰਾ ਰਹੀ ਤੇ ਗੁਰੂ ਸਾਹਿਬ ਫੇਰ ਬੁਲਾਉਣ ਸਾਨੂੰ ਅਗਲੇ ਸਾਲ ਤੇ ਹਰ ਇੱਕ ਨੂੰ ਬੁਲਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਨੂੰ ਪੂਰੀ ਦੇਖਣ ਲਈ ਤੁਹਾਡਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ ਤੇ ਸ਼ੇਅਰ ਪਲੀਜ਼ ਨਾਲ ਦੀ ਨਾਲ ਕਰ ਦੇਣਾ। Bye bye.